ਵਾਸਤੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਭਾਈ।
ਸੋਨੀ ਦਾਦੀ ਦੀ ਫੋਟੋ ਕੀ ਤੇਰੀ ਹੈ? ਹੋ ਗਈ। ਠੀਕ।
ਤੁਹਾਡੇ ਨਾਲ ਹੈ ਨਾ ਵੀ ਗਿਆ ਨੂੰ ਕੋਈ ਨਹੀਂ ਮੋੜ ਕੇ ਲੈ ਕੇ ਆ ਸਕਦਾ, ਪਰ ਫਿਰ ਵੀ ਜੋ ਇਹ ਹਾਦਸਾ ਹੋਇਆ ਉਹਦੇ ਲਈ ਚਲੋ ਅੱਗੇ ਜ਼ਿੰਦਗੀ ਨੂੰ ਚਲਾਉਣ ਲਈ ਘਰ ਜਿਹੜਾ ਕਿ ਆਪਾਂ ਬੋਲੀ ਆਪਣੀ ਲੱਖ 20,000 ਤੇ ਘਰ ਦਾ ਜਿਹੜਾ ਬਿੱਲ 1,80,000 ਆਉਣਾ, ਉਹ ਵੀ ਥੋੜ੍ਹੇ ਦਿਨਾਂ 'ਚ ਹੀ ਆ।
ਬੁੜੀ ਉਹ ਤੇ ਅੰਦਰ ਤੇ ਮੁੰਡਾ ਸਾਹਮਣੇ ਸੀ ਵਿਚਾਲੇ, ਮੁੰਡਾ ਪਹਿਲਾਂ ਕੱਢ ਲਿਆ ਜਮਾ ਨਾਲ ਸੀ, ਉਹਦੇ ਨਾਲ ਸਿਰ ਲੱਗਿਆ ਹੋਇਆ ਗਾਲ ਦਾ ਪੱਥਰ। ਮਿੱਟੀ ਦਾ ਵਜਨ ਬਹੁਤ ਸੀ। ਮਿੱਟੀ ਬਹੁਤ ਸੀ, ਵਜਨ ਬਹੁਤ ਸੀ। ਇੱਥੋਂ ਵੱਡੇ ਜੀ ਸੀ।
ਓਹ ਯਾਰ, ਬੜਾ ਮਾੜਾ ਕੰਮ ਹੈ।
ਕੀ?
ਹੋਰ ਠੀਕ ਹੋ?
ਇੱਕ ਮਿੰਟ, ਇੱਕ ਮਿੰਟ, ਐਮਐਲਏ ਸਾਹਿਬ, ਇੱਕ ਮਿੰਟ। ਆ ਜਾ ਮਾੜਾ ਜਿਹਾ ਪਿੱਛੇ ਨੂੰ, ਫਿਰ ਆਹ ਸਾਰੇ ਆ ਜਾਣਗੇ।
ਸੋਨੀ ਦਾਦੀ ਦੀ ਫੋਟੋ ਕੀ ਤੇਰੀ ਹੈ? ਹੋ ਗਈ। ਠੀਕ।
ਜਿਹੜਾ ਕਿ ਆਪਾਂ ਬੋਲੀ ਆਪਣੀ ਲੱਖ 20,000 ਤੇ ਘਰ ਦਾ ਜਿਹੜਾ ਬਿੱਲ 1,80,000 ਆਉਣਾ, ਉਹ ਵੀ ਥੋੜ੍ਹੇ ਦਿਨਾਂ 'ਚ ਹੀ ਆ ਬਣਾ ਕੇ ਜਿਹੜੀ ਉਹ ਭੇਜ ਦਿੱਤੀ ਅੱਗੇ, ਉਹ ਵੀ ਜਲਦੀ ਤੁਹਾਨੂੰ ਪੈਸਾ ਮਿਲ ਜੂਗਾ। ਚਲੋ ਇਹ ਆ ਵੀ ਦੇਖੋ, ਜਿਹੜਾ ਚੀਜ਼ ਚਲਾ ਗਿਆ ਉਹਨੂੰ ਆਪਾਂ ਮੋੜ ਕੇ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਆ ਵੀ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ, ਤੁਹਾਡੇ ਨਾਲ ਹੈ ਨਾ ਵੀ ਗਿਆ ਨੂੰ ਕੋਈ ਨਹੀਂ ਮੋੜ ਕੇ ਲੈ ਕੇ ਆ ਸਕਦਾ, ਪਰ ਫਿਰ ਵੀ ਜੋ ਇਹ ਹਾਦਸਾ ਹੋਇਆ ਉਹਦੇ ਲਈ ਚਲੋ ਅੱਗੇ ਜ਼ਿੰਦਗੀ ਨੂੰ ਚਲਾਉਣ ਲਈ ਘਰ ਤੇ ਵੀ ਗਿਆ ਨੂੰ ਤਾਂ ਨਹੀਂ ਦੇਖੋ ਆਪਾਂ ਮੋੜ ਕੇ ਲੈ ਕੇ ਆ ਸਕਦੇ, ਪਰ ਫਿਰ ਵੀ ਅਸੀਂ ਤੁਹਾਡੇ ਨਾਲ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਬਾਈ ਜਿਹੜਾ ਦੂਜਾ ਮੁਆਵਜ਼ਾ ਮਿਲਣਾ ਉਹ ਕਿਹੜੀ ਸਕੀਮ ਰਾਹੀਂ ਮਿਲਣਾ? 1 ਲੱਖ
ਮਦਦ ਕਰੀ ਜਾਓ।
ਤੇ ਇਹ 8 ਲੱਖ ਰੁਪਇਆ ਤੁਹਾਨੂੰ ਜਿਹੜਾ ਹੈਗਾ ਉਹ ਮਿਲ ਗਿਆ ਤੇ ਤੁਹਾਡੇ ਮਕਾਨ ਵਾਲਾ ਵੀ ਜਲਦੀ ਉਹ ਉਹਨਾਂ ਦੀ ਜਿਹੜੀਆਂ ਫਾਈਲਾਂ ਤਕਰੀਬਨ ਸਾਰਿਆਂ ਦੀਆਂ ਜਿਹੜੀਆਂ ਬਣ ਰਹੀਆਂ, ਕਿਉਂਕਿ ਆਪਣੇ ਹਲਕੇ ਭਦੌੜ 'ਚ ਔਰ ਪੂਰੇ ਬਰਨਾਲੇ ਜ਼ਿਲ੍ਹੇ 'ਚ ਘਰ ਆ ਜਿਹੜੇ ਉਹ ਕਾਫੀ ਲਗਭਗ ਡਿੱਗੇ ਹੋਏ ਨੇ ਤੇ ਉਹਨਾਂ ਦਾ ਵੀ 1,80,000 ਦੇ ਹਿਸਾਬ ਦੇ ਨਾਲ ਮੁਆਵਜ਼ਾ ਜਿਹੜਾ ਬਹੁਤ ਜਲਦ ਉਹ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ। ਜਿਵੇਂ ਆਪਣੇ ਮੌਤ ਹੋ ਗਈ ਸੀਗੀ ਛੱਤ ਡਿੱਗਣ ਦੇ ਨਾਲ, ਕਿਉਂਕਿ ਉਹ ਪਹਿਲੀ ਘਟਨਾ ਹੀ ਸੀਗੀ, ਉਸ ਤੋਂ ਬਾਅਦ ਘਰਾਂ ਦੀ ਗਿਣਤੀ ਜਿਹੜੀ ਜ਼ਿਆਦਾ ਡਿੱਗਣ ਵਾਲਿਆਂ ਦੀ ਹੋਈ ਆ ਉਹ।
ਤਪੇ ਆ ਗਏ।
ਪਰਿਵਾਰਾਂ ਨਾਲ ਦੁੱਖ ਵੀ ਸਾਂਝਾ ਕੀਤਾ ਹੈਗਾ ਸਰ।
ਤੁਹਾਨੂੰ ਪਤਾ ਹੀ ਹੈ ਜੀ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੀਂਹ ਦੇ ਕਾਰਨ ਕਾਫੀ ਘਰ ਆ ਜਿਹੜੇ ਉਹ ਡਿੱਗ ਰਹੇ ਸੀ ਔਰ ਸਾਡੇ ਹਲਕਾ ਭਦੌੜ ਦੇ ਵਿੱਚ ਅਸੀਂ ਮੋੜ ਨਾਭੇ ਦੇ ਵਿੱਚ ਅੱਜ ਖੜ੍ਹੇ ਹਾਂ। ਸੋ ਇਹ ਭਰਾ ਇਹਨਾਂ ਦੇ ਮਾਤਾ ਤੇ ਪਿਤਾ ਜੀ ਦੇ ਉੱਪਰ ਜਿਹੜੀ ਛੱਤ ਡਿੱਗਣ ਕਰਕੇ ਪਿਛਲੇ ਦਿਨੀ ਉਹਨਾਂ ਦੀ ਜਿਹੜੀ ਮੌਤ ਹੋ ਗਈ ਸੀ ਔਰ ਸਰਕਾਰ ਵੱਲੋਂ ਅਸੀਂ ਦੋਨੋਂ ਜੀਆਂ ਦੇ ਲਈ, ਦੋਨੋਂ ਮ੍ਰਿਤਕਾਂ ਦੇ ਲਈ ਜਿਹੜਾ 8 ਲੱਖ ਰੁਪਏ ਦੀ ਜਿਹੜੀ ਸਹਾਇਤਾ ਰਾਸ਼ੀ ਆ ਉਹ ਇਹਨਾਂ ਨੂੰ ਦੇਣ ਦੇ ਲਈ ਅੱਜ ਇੱਥੇ ਪਹੁੰਚੇ ਹਾਂ। ਔਰ ਜਿਹੜਾ ਘਰ ਡਿੱਗੇ ਨੇ ਉਹਨਾਂ ਦਾ ਵੀ ਜਿਹੜਾ ਅਸੈਸਮੈਂਟ ਉਹ PWD ਜਿਹੜਾ ਕਰ ਰਹੀ ਆ ਔਰ ਸਾਡੇ ਸੈਕਟਰੀ ਜਿਹੜੇ ਨੇ ਔਰ ਨਾਲ ਨਾਲ ਸਾਡੇ ਪਟਵਾਰੀ ਵੀ ਜਿਹੜੇ ਲੱਗੇ ਹੋਏ ਨੇ, ਪੂਰਾ ਪ੍ਰਸ਼ਾਸਨ ਲੱਗਿਆ ਹੋਇਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੈਸਮੈਂਟ ਕਰਕੇ ਬਹੁਤ ਜਲਦ ਉਹਨਾਂ ਡਿੱਗੇ ਹੋਏ ਘਰਾਂ ਦਾ ਜਿਹੜਾ ਉਹ ਮੁਆਵਜ਼ਾ ਵੀ ਉਹ ਵੀ ਦਿੱਤਾ ਜਾਊਗਾ। ਦੇਖੋ, ਗਏ ਹੋਏ ਕਿਸੇ ਇਨਸਾਨ ਨੂੰ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ ਜੋ ਇਸ ਦੁਨੀਆ ਤੋਂ ਚਲਾ ਗਿਆ, ਪਰ ਫਿਰ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਜਿਹੜੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਔਰ ਸਰਕਾਰ ਸਾਡੇ ਲੋਕਾਂ ਦੇ ਨਾਲ ਖੜ੍ਹੀ ਹੈ ਜਿਨ੍ਹਾਂ ਦੇ ਨਾਲ ਇਹ ਘਟਨਾਵਾਂ ਵਾਪਰੀਆਂ। ਪਹਿਲਾਂ ਅਸੀਂ ਤਪੇ ਦੇ ਵਿੱਚ ਵੀ ਜਿਹੜੇ ਸਾਡੇ ਦੋ ਮੌਤਾਂ ਹੋਈਆਂ ਸੀ, 7 ਕੁ ਦਿਨ ਪਹਿਲਾਂ ਉਹਨਾਂ ਨੂੰ ਵੀ ਜਿਹੜੇ 4-4 ਲੱਖ ਰੁਪਏ ਦੇ ਚੈੱਕ ਦਿੱਤੇ ਸੀ। ਸੋ ਅੱਜ ਅਸੀਂ ਮੋੜ ਨਾਭੇ ਉਸ ਪੀੜਤ ਪਰਿਵਾਰ ਨੂੰ ਜਿਹੜਾ ਉਹ ਚੈੱਕ ਦੇਣ ਦੇ ਲਈ ਪਹੁੰਚੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਸਰਕਾਰ ਆ ਉਹ ਸਾਰੇ ਪੀੜਤ ਲੋਕਾਂ ਦੇ ਨਾਲ ਖੜ੍ਹੀ ਰਹੂਗੀ।
ਸਰ, ਜਿਹੜੇ ਘਰਾਂ ਨੂੰ ਕਾਫੀ ਨੁਕਸਾਨ ਵੀ ਪਹੁੰਚਿਆ ਗਿਆ, ਤਰੇੜਾਂ ਆਈਆਂ ਹੈਗੀਆਂ, ਹੋਰ ਵੀ ਨੁਕਸਾਨ ਹੀ ਜਾ ਰਹੇ ਘਰ, ਉਹਦੇ ਬਾਰੇ ਕੀ ਹੈਗਾ?
ਉਹਦੇ ਲਈ ਜੀ ਸਾਡੇ ਜ਼ਿਲ੍ਹੇ ਦਾ ਜਿਹੜਾ PWD department ਆ ਉਹ ਵੈਰੀਫਿਕੇਸ਼ਨ ਕਰ ਰਿਹਾ, ਉਹਦੀ ਅਸੈਸਮੈਂਟ ਕਰ ਰਿਹਾ ਕਿ ਕਿੰਨਾ ਕੁ ਨੁਕਸਾਨ ਉਹਨਾਂ ਦਾ ਹੋਇਆ ਤੇ ਕਿੰਨੇ ਪੈਸੇ ਦੇ ਨਾਲ ਜਿਹੜਾ ਉਹਨਾਂ ਦਾ ਘਰ ਆ ਜਿਹੜਾ ਉਹ ਦੁਬਾਰੇ ਤੋਂ ਵਧੀਆ ਸਹੀ ਬਣ ਸਕਦਾ ਔਰ ਬਹੁਤ ਜਲਦ ਉਹਨਾਂ ਸਾਰੇ ਘਰਾਂ ਨੂੰ ਜਿਹੜਾ ਸਰਕਾਰ ਆ ਉਹ ਜਿਹੜੀ ਸਹਾਇਤਾ ਰਾਸ਼ੀ ਆ ਅਸੈਸਮੈਂਟ ਦੇ ਆਧਾਰ ਤੇ ਉਹ ਸਾਰਿਆਂ ਨੂੰ ਜਾਰੀ ਕਰੂਗੀ।
ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ MLA ਸਾਹਿਬ ਦਾ, ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ। ਤੋ ਆਪਾਂ ਉਹਨਾਂ ਨੂੰ ਬਚਾ ਤਾਂ ਸਕਦੇ ਨਹੀਂ ਸੀ, ਦੋਨੇ ਜੀਅ ਚਲੇ ਗਏ, ਆਪਾਂ ਲਿਆ ਨਹੀਂ ਸਕਦੇ ਸੀਗੇ। ਚਲੋ ਉਹਨਾਂ ਦੀ ਗਰੀਬ ਪਰਿਵਾਰ ਦੀ ਬਹੁਤ ਮਦਦ ਕੀਤੀ, ਬਹੁਤ ਹੀ ਧੰਨਵਾਦ ਕੀਤਾ ਉਹਨਾਂ ਦੇ, ਸਾਰਾ ਪਰਿਵਾਰ ਨੇ ਕਰਿਆ, ਸ਼ੁਕਰ ਕਰਿਆ ਵੀ ਚਲੋ ਮਦਦ ਤਾਂ ਹੋਈ ਉਹਨਾਂ ਦੀ। ਬੱਚਾ ਸੀ ਜ਼ਖਮੀ ਸੀ, ਉਹ ਬਚ ਗਿਆ, ਚਲੋ ਪਰਮਾਤਮਾ ਦਾ ਸ਼ੁਕਰ ਹੋਇਆ ਜੀ।
ਕਿੰਨੀਆਂ ਮੌਤਾਂ ਹੋਈਆਂ ਸੀ?
ਦੋ ਮੌਤਾਂ ਹੋਈਆਂ ਜੀ, ਮੀਆਂ ਬੀਬੀ ਦੋਨੇ ਚੱਲ ਗਏ ਸੀਗੇ, ਪੋਤਾ ਉਹਨਾਂ ਦਾ ਬਚ ਗਿਆ ਸੀ, ਚਲੋ ਬਹੁਤ ਸ਼ੁਕਰ ਹੈ ਜੀ ਜਿਹੜਾ ਪੋਤੇ ਦੀ ਜ਼ਿੰਦਗੀ ਬਚ ਗਈ। 8 ਲੱਖ ਦਾ ਚੈੱਕ ਸੀਗਾ, MLA ਸਾਹਿਬ ਖੁਦ ਦੇਣ ਆਏ ਆ, ਲਾਭ ਸਿੰਘ ਉਗੋਕੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ, ਸਾਰੇ ਨਗਰ ਕੰਨੀਓਂ ਵੀ ਗਰੀਬ ਪਰਿਵਾਰ ਦੀ ਬਹੁਤ ਸਹਾਇਤਾ ਕਰੀ।